ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਲੁਧਿਆਣਾ ਤੋਂ ਭਾਜਪਾ ਦੇ ਉਮੀਦਵਾਰ ਰਵਨੀਤ ਸਿੰਘ ਬਿੱਟੂ ਵੱਲੋਂ ਕੀਤੇ ਜਾ ਰਹੇ ਚੋਣ ਪ੍ਰਚਾਰ ਤਹਿਤ ਵਾਰਡ ਨੰਬਰ ਬਵੰਜਾ ਵਿਖੇ ਖਾਸ ਪ੍ਰੋਗਰਾਮ ਕੀਤਾ ਗਿਆ। ਵਾਰਡ ਦੇ ਕੌਂਸਲਰ ਗੁਰਦੀਪ ਸਿੰਘ ਨੀਟੂ ਵੱਲੋਂ ਰੱਖੇ ਇਸ ਪ੍ਰੋਗਰਾਮ ਦੌਰਾਨ ਰਵਨੀਤ ਸਿੰਘ ਬਿੱਟੂ ਨੂੰ ਲੱਡੂਆਂ ਨਾਲ ਤੋਲਿਆ ਗਿਆ। ਇਸ ਮੌਕੇ ਵੱਡੀ ਗਿਣਤੀ 'ਚ ਇਲਾਕੇ ਦੇ ਲੋਕਾਂ ਨੇ ਸ਼ਮੂਲੀਅਤ ਕੀਤੀ। ਇਸ ਮੌਕੇ Ravneet Bittu ਨੇ ਕਿਹਾ ਕਿ ਮੋਦੀ ਰਾਜ 'ਚ ਕਿਸੇ ਕਿਸਮ ਦਾ ਕੋਈ ਭ੍ਰਿਸ਼ਟਾਚਾਰ ਨਹੀਂ ਹੋਣ ਦਿੱਤਾ ਜਾਵੇਗਾ। ਉਨ੍ਹਾਂ ਆਮ ਆਦਮੀ ਪਾਰਟੀ ਤੇ ਵੀ ਨਿਸ਼ਾਨਾ ਲਾਉਂਦਿਆਂ ਕਿਹਾ ਕਿ ਆਪ ਨੇ ਵੀ ਲੋਕਾਂ ਨੂੰ ਝੂਠੇ ਲਾਰੇ ਅਤੇ ਵਾਅਦੇ ਕਰਕੇ ਹੀ ਸੱਤਾ ਹਾਸਲ ਕੀਤੀ ਹੈ।
ਹੁਣ ਜਿੱਦਣ ਪੱਪੀ ਆਵੇ, ਉਹ ਪਤਾ ਨਹੀਂ ਲੱਗਦਾ ਬਹਿਰੂਪੀਆ ਜਿਹਾ ਬਣਿਆ ਫਿਰਦਾ ਅੱਜ ਕੱਲ੍ਹ, ਕਦੇ ਕਿਤੇ ਕਿਤੇ ਜਾਂਦਾ ਕਿ ਟੋਪੀ ਪਾ ਲੈਂਦਾ, ਕਿਤੇ ਜਾਂਦਾ ਕੀ ਪਤਾ ਨਹੀਂ ਸਿਰ ਤੇ ਕੀ ਬੰਨ੍ਹ ਲੈਂਦਾ।
ਕਦੇ ਮਾਤਾ ਰਾਣੀ ਦੇ ਝੰਡੇ ਚੱਕ ਕੇ ਤੁਰਦਾ ਹੁੰਦਾ।
ਹੁਣ ਦੇਖ ਲੈ ਕੀ ਚੱਕ ਰਿਹਾ। ਤੇ ਇਸ ਕਰਕੇ ਉਹਨਾਂ ਨੂੰ ਕਿਉਂ ਭਾਈ, ਜੇ ਘਰੇ ਬਹੂ ਵੀ ਆ, ਮਾਂ ਵੀ ਆ ਤੇ ਬੇਟੀ ਵੀ ਆ, ਤੇ ਪੱਚੀ ਪੱਚੀ ਹਜ਼ਾਰ ਕਿੰਨਾ ਬਣ ਗਿਆ? ਪਝੱਤਰ ਹਜ਼ਾਰ ਤੁਹਾਡੇ ਇਕੱਲੇ ਇਕੱਲੇ ਦਾ ਹੈ। ਮੈਂ ਰੋਜ਼ ਕਹਿਣਾ, ਯਾਦ ਰੱਖ ਲਿਆ ਕਰੋ, ਭੁੱਲ ਨਾ ਜਾਇਆ ਕਰੋ। ਇਹ ਵੋਟਾਂ ਲੈਣ ਦੁਬਾਰਾ ਆ ਜਾਂਦੇ ਆ, ਯਾਦ ਰੱਖਿਆ ਕਰੋ ਵੀ ਕੀ ਇਹ ਕਹਿ ਕੇ ਗਏ ਸੀ। ਵੀ ਜੇ ਨਹੀਂ ਕਹੋਗੇ ਫਿਰ ਭਾਈ ਫਿਰ ਤਾਂ ਫਿਰ ਐਂ ਹੀ ਬੇਵਕੂਫ ਬਣਾਈ ਜਾਣਗੇ। ਆ ਬਜ਼ੁਰਗ ਬੈਠੇ ਆ, ਇਹਨਾਂ ਨੂੰ ਪੱਚੀ ਸੌ ਕਿਹਾ ਸੀ, ਪੰਦਰਾਂ ਸੌ ਤੋਂ ਪੈਨਸ਼ਨ ਕੀ ਕਰ ਕੀ ਲੈਣਗੇ ਜੇ ਆਪਾਂ ਕਹਿ ਦਾਂਗੇ ਭਾਈ ਪੱਪੀ ਜੀ, ਜਾਂ ਜਿਹੜਾ ਇਹਨਾਂ ਦਾ ਏਰੀਆ ਦੇ ਵਲੰਟੀਅਰ ਨੇ ਕੋਈ ਦੱਸਦੇ ਸੀ ਅੱਗੇ, ਕਹਿੰਦੇ ਭਮੱਕੜ ਕਹਿੰਦੇ ਉਹਨਾਂ ਨੂੰ, ਪਤਾ ਨਹੀਂ ਕੀ ਕਹਿੰਦੇ ਆ, ਉਹ ਭਮੱਕੜ ਨੂੰ ਬੰਨ੍ਹ ਲਓ। ਕਰ ਸਕਦੇ ਹੋ ਕਿ ਨਹੀਂ ਵੀ ਭਾਈ ਜਾਂ ਤਾਂ ਸਾਡੇ ਕੋਲੋਂ ਆਇਓ ਨਾ, ਆ ਲਿਖ ਕੇ ਲਾ ਦਿਓ ਆਪਣੇ ਮੂਹਰੇ ਵੀ ਜਿੰਨਾ ਚਿਰ ਸਾਡੀ ਹਜ਼ਾਰ ਹਜ਼ਾਰ ਰੁਪਈਆ ਹਰ ਮਹੱਲੇ 'ਚ ਲਿਖ ਕੇ ਲਾ ਦਿਓ ਵੀ ਜਿੰਨਾ ਚਿਰ ਸਾਡਾ ਇੱਕ ਇੱਕ ਹਜ਼ਾਰ ਰੁਪਈਆ, ਅੱਜ ਪੱਚੀ ਮਹੀਨੇ ਹੋ ਗਏ, ਪੱਚੀ ਪੱਚੀ ਹਜ਼ਾਰ, ਜਾਂ ਘਰ ਦੇ ਬਾਹਰ ਆਪਣੇ ਚੇਪੀ ਲਾ ਦਿਓ ਵੀ ਬਿੱਲ ਤਾਂ ਮਾਰਿਓ ਜੇ ਕੱਲੇ ਕੱਲੇ ਦਾ ਪੱਚੀ ਪੱਚੀ ਹਜ਼ਾਰ ਲਿਆ, ਨਹੀਂ ਬਿੱਲ ਮਾਰੀਏ ਤਾਂ ਭਾਈ ਕਰੰਟ ਲੱਗੂ। ਇਸ ਕਰਕੇ ਸਬਕ ਤਾਂ ਸਿਖਾਉਣਾ ਹੀ ਪੈਂਦਾ ਨਾ। ਇਹ ਕੋਈ
ਦੂਜੇ ਪਾਸੇ ਅਸ਼ੋਕ ਪ੍ਰੈਸ਼ਰ ਪੱਪੀ ਕਹਿ ਰਹੇ ਕਿ ਜਿਹੜਾ ਵੀ ਸਾਡੇ ਪਾਰਟੀ ਦੇ ਬਾਰੇ ਕੁਝ ਬੋਲੂਗਾ ਜਾਂ ਲਿਖੂਗਾ, ਅਸੀਂ ਉਹਦੇ ਖਿਲਾਫ ਪਰਚਾ ਦਰਜ ਕਰਾਵਾਂਗੇ।
ਨਹੀਂ, ਫਿਰ ਇਹਦਾ ਮਤਲਬ ਤਾਲਿਬਾਨ ਆ, ਇਹ ਤਾਲਿਬਾਨ ਰਾਜ ਆ।
ਤੁਸੀਂ ਕਿਹੜੇ ਗੱਲ ਡੈਮੋਕ੍ਰੇਸੀ ਦੀ ਲੋਕਤੰਤਰ ਕਰਦੇ ਹੋ? ਹਾਂ ਕਰੋ ਫਿਰ ਐ, ਫਿਰ ਵੋਟ 'ਚ ਤੁਹਾਡਾ ਸਫਾਇਆ ਲੋਕ ਕਰਨਗੇ।
ਇਸ ਮੌਕੇ ਕੌਂਸਲਰ ਗੁਰਦੀਪ ਸਿੰਘ ਨੀਟੂ ਨੇ ਗੱਲਬਾਤ ਦੌਰਾਨ ਕਿਹਾ ਕਿ ਉਹਨਾਂ ਦਾ ਪੂਰਾ ਹਲਕਾ ਭਾਜਪਾ ਦੇ ਰੰਗ ਵਿੱਚ ਰੰਗਿਆ ਹੋਇਆ ਹੈ ਅਤੇ ਆਉਣ ਵਾਲਾ ਐਮਪੀ ਰਵਨੀਤ ਸਿੰਘ ਬਿੱਟੂ ਹੀ ਹੋਵੇਗਾ। ਉਨ੍ਹਾਂ ਕਿਹਾ ਕਿ ਲੁਧਿਆਣਾ ਵਾਸੀ ਮੋਦੀ ਜੀ ਦੇ ਨਾਅਰੇ ਇਸ ਵਾਰ ਚਾਰ ਸੌ ਪਾਰ ਨੂੰ ਸੱਚ ਕਰਕੇ ਦਿਖਾਉਣਗੇ। ਇਸ ਮੌਕੇ ਗੁਰਦੀਪ ਸਿੰਘ ਨੀਟੂ ਨੇ ਵਿਰੋਧੀ ਧਿਰਾਂ ਤੇ ਵੀ ਭੜਾਸ ਕੱਢੀ।
ਇਹ ਲੋਕਾਂ ਨੂੰ ਹਜ਼ਾਰ ਰੁਪਏ ਨਾਮ ਤੇ ਲੁੱਟਿਆ ਤੇ ਕੁੱਟਿਆ, ਝੂਠੇ ਜੁਮਲੇਬਾਜ਼ ਨੇ। ਔਰ ਜਿਹੜੀ ਜੁਮਲੇਬਾਜ਼ੀ ਹੈਗੀ ਆ, ਇਹ ਅਸੀਂ ਬੰਦ ਕਰਾਵਾਂਗੇ। ਨਾ ਤਾਂ ਭੈਣਾਂ ਨੂੰ ਪੈਸਾ ਮਿਲਿਆ, ਨਾ ਹੀ ਲੋਕਾਂ ਨੂੰ ਰਾਸ਼ਨ ਮਿਲਿਆ। ਇਹ ਜੇ ਅੱਸੀ ਕਰੋੜ ਲੋਕਾਂ ਨੂੰ ਰਾਸ਼ਨ ਮਿਲ ਰਿਹਾ, ਸ਼੍ਰੀ ਨਰਿੰਦਰ ਮੋਦੀ ਜੀ ਦੇ ਕੰਮਾਂ ਕਰਕੇ ਮਿਲ ਰਿਹਾ ਵਾ। ਔਰ ਆਯੁਸ਼ਮਾਨ ਦਾ ਜੋ ਫਾਇਦਾ ਮਿਲ ਰਿਹਾ, ਤਾਂ ਵੀ ਉਹ ਸ਼੍ਰੀ ਨਰਿੰਦਰ ਮੋਦੀ ਜੀ ਦਾ ਹੈ। ਇਹਨਾਂ ਨੇ ਕਿਸੇ ਦਾ ਕੋਈ ਇਲਾਜ ਨਹੀਂ ਕਰਾਇਆ। ਅੱਜ ਸਿਵਲ ਹਸਪੀਟਲ ਦੀ ਦੁਰਦਸ਼ਾ ਦੇਖ ਲਓ ਕੀ ਆ। ਇਹ ਪੀਜੀਆਈ ਖੋਲ੍ਹਣ ਨੂੰ ਤਿਆਰ ਆ, ਤੇ ਜਿਹੜਾ ਘਰ ਦੇ ਵਿੱਚ ਸਿਵਲ ਹਸਪੀਟਲ ਆ, ਉੱਥੇ ਐਡੇ ਐਡੇ ਚੂਹੇ ਘੁੰਮਦੇ ਪਏ ਨੇ ਔਰ ਬੈੱਡ ਹੈ ਨਹੀਂ ਗੇ, ਸਟਾਫ ਹੈ ਨਹੀਂ ਗੇ, ਨਰਸਾਂ ਹੈ ਨਹੀਂ ਗੀਆਂ। ਤੇ ਤੁਸੀਂ ਇਹ ਦੇਖ ਲਓ, ਇਹ ਕਿੱਥੋਂ ਪੀਜੀਆਈ ਲੈ ਆਉਣਗੇ? ਇਹ ਪੀਜੀਆਈ ਇੱਦਾਂ ਨਹੀਂ ਆਉਂਦੇ ਹੁੰਦੇ, ਪੀਜੀਆਈ ਆਉਂਦੇ ਕੰਮਾਂ ਨਾਲ। ਇੱਥੇ ਸੀਨੀਅਰ ਸਿਟੀਜ਼ਨ ਬਣਾਉਣ ਵਾਸਤੇ ਵਰਕ ਆਰਡਰ ਹੋਏ ਹੋਏ ਨੇ। ਅੱਜ ਡੇਢ ਸਾਲ ਹੋ ਗਿਆ ਕੰਮ ਰੁਕਾ ਕੇ ਬੈਠੇ ਆ। ਕਿਉਂ ਬੈਠੇ ਆ? ਕਿਉਂਕਿ ਉਹ ਡਾਕਟਰ ਭੀਮ ਰਾਓ ਅੰਬੇਦਕਰ ਦੇ ਨਾਮ ਦੇ ਉੱਪਰ ਆ, ਤੇ ਇਹਨਾਂ ਨੂੰ ਦਲਿਤ ਚੰਗੇ ਨਹੀਂ ਲੱਗਦੇ। ਮੈਂ ਇਹਨਾਂ ਨੂੰ ਚੇਤਾਵਨੀ ਦਿੰਦਾ ਕਿ ਇਹਨਾਂ ਦਲਿਤਾਂ ਨੂੰ ਜਿੰਨਾ ਤੁਸੀਂ ਪਰੇ ਕਰੋਗੇ, ਇਹਨਾਂ ਦਲਿਤਾਂ ਨੇ ਤੁਹਾਨੂੰ ਓਨਾ ਹੀ ਪਰੇ ਕਰ ਦੇਣਾ। ਅੱਜ ਦੀ ਇਸ ਰੈਲੀ ਦੀ ਕਾਮਯਾਬੀ ਦੇ ਲਈ ਕਿਦਵਾਈ ਨਗਰ ਮੰਡਲ, ਅਸ਼ਵਨੀ ਟੰਡਨ, ਮੇਰੀਆਂ ਭੈਣਾਂ ਸ਼੍ਰੀਮਤੀ ਗੁਰਮੀਤ ਕੌਰ ਔਰ ਮੇਰੇ ਇਲਾਕੇ ਦੀਆਂ ਭੈਣਾਂ ਕਵਲਜੀਤ ਕੌਰ, ਰੀਟਾ, ਦਲਜੀਤ ਕੌਰ, ਇਹ ਸਾਰਿਆਂ ਨੇ ਰਲ ਕੇ ਜਿਹੜਾ ਇਹ ਕੰਮ ਕੀਤਾ, ਦੀਪਕ ਜੋਹਰ ਜੀ ਨੇ ਰਲ ਕੇ ਕੀਤਾ, ਕੇਵਲ ਡੋਗਰਾ ਜੀ ਨੇ ਰਲ ਕੇ ਕੀਤਾ। ਮੈਂ ਇਹਨਾਂ ਦਾ ਬੜਾ ਧੰਨਵਾਦੀ ਹਾਂ। ਇਹ ਅਗਲੀ ਜਿਹੜੀ ਰੈਲੀ ਹੋਏਗੀ, ਇਹ ਕਾਂਗਰਸ ਦੇ ਕਫਨ ਦੇ ਵਿੱਚ ਔਰ ਆਮ ਆਦਮੀ ਝਾੜੂ ਦੇ ਕਫਨ ਦੇ ਵਿੱਚ ਆਖਰੀ ਕਿੱਲ ਹੋਵੇਗਾ। ਧੰਨਵਾਦ।
ਲੁਧਿਆਣਾ ਤੋਂ ਜਸਵੀਰ ਜੱਸੀ ਦੀ ਰਿਪੋਰਟ, Punjab twenty-four.